ਪਿਆਰੇ ਸਰੋਤਿਓ, ਮੈਂ Dr Malkeet ਸਿੰਘ ਪੱਟੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਅਗਰ ਅਸੀਂ ਰੋਜ਼ਾਨਾ ਇੱਕ ਮੁੱਠੀ ਸੂਰਜਮੁਖੀ ਦੇ ਬੀਜ ਆਪਣੇ ਖਾਣੇ ਵਿੱਚ ਸ਼ਾਮਲ ਕਰਦੇ ਹਾਂ ਤਾਂ ਸਾਨੂੰ ਕਿਹੜੇ ਕਿਹੜੇ ਲਾਭ ਹੋ ਸਕਦੇ ਹਨ। ਉਹਦੇ ਵਿੱਚ ਅਸੀਂ ਅੰਦਾਜ਼ਨ ਕੋਈ 25 ਗ੍ਰਾਮ ਤੋਂ ਲੈ ਕੇ 28-30 ਗ੍ਰਾਮ ਦੇ ਰੋਜ਼ਾਨਾ ਅਗਰ ਖਾਈਏ ਤੇ ਇਸ ਤੋਂ ਜ਼ਿਆਦਾ ਖਾਣ ਨਾਲ ਨੁਕਸਾਨ ਹੋ ਜਾਂਦਾ ਹੈ। ਇਸ ਕਰਕੇ ਇਹਦੇ ਵਿੱਚ ਐਂਟੀਆਕਸੀਡੈਂਟਸ ਬਹੁਤ ਵਧੀਆ ਹੁੰਦੇ ਨੇ, ਜਿਸ ਕਾਰਨ ਇਹ ਸਾਨੂੰ ਕਰੋਨਿਕ ਡਿਸੀਜ਼, ਜਿਨ੍ਹਾਂ ਨੂੰ ਅਸੀਂ ਪੁਰਾਣੀਆਂ ਬਿਮਾਰੀਆਂ ਕਹਿ ਦਿੰਦੇ ਹਾਂ, ਉਹਨਾਂ ਤੋਂ ਬਚਾਉਣ ਦੇ ਵਿੱਚ ਬਹੁਤ ਜ਼ਿਆਦਾ ਸਾਡੀ ਹੈਲਪ ਇਹ ਕਰ ਸਕਦੇ ਨੇ, ਕਿਉਂਕਿ ਸੋਜਾਂ ਨਾਲ ਲੜਨ ਦੀ ਸ਼ਕਤੀ ਹੁੰਦੀ ਇਹਦੇ ਵਿੱਚ। ਉਹ ਤੱਤ ਹੁੰਦੇ ਨੇ ਜਿਹੜੇ ਸੋਜਾਂ ਦੇ ਨਾਲ ਲੜਦੇ ਨੇ, ਐਂਟੀ ਇਨਫਲਾਮੇਟਰੀ ਜਿਹੜੀ ਉਹ ਪ੍ਰੋਪਰਟੀਜ਼ ਹੁੰਦੀ ਹੈ ਇਹਨਾਂ ਦੀ ਜਿਹੜੇ, ਕਿਉਂਕਿ ਸਿਹਤਮੰਦ ਦਿਲ ਵਾਸਤੇ ਇਹ ਬਹੁਤ ਵਧੀਆ ਹਨ। ਮਸਲ ਦੇ ਵਿੱਚ ਪੈਣ ਵਾਲੇ ਜਿਹੜੇ ਸਾਡੇ ਮਾਸਪੇਸ਼ੀਆਂ ਦੇ ਵਿੱਚ ਕੜਵੱਲ ਪੈ ਜਾਂਦੇ ਨੇ, ਉਹਨਾਂ ਵਾਸਤੇ ਵੀ ਇਹ ਬਹੁਤ ਵਧੀਆ ਹੁੰਦੇ ਹਨ। ਥਾਇਰਾਇਡ ਦੀ ਸਿਹਤ ਵਾਸਤੇ ਵੀ ਇਹ ਬਹੁਤ ਵਧੀਆ ਹੁੰਦੇ ਹਨ ਔਰ ਔਰਤਾਂ ਦੀ ਜਿਹੜੀ ਪ੍ਰਜਨਨ ਦੀ ਸਿਹਤ ਹੈ, ਉਹਦਾ ਬਹੁਤ ਸਮਰਥਨ ਕਰਦੇ ਆ। ਹੁਣ ਇਹ ਥਾਇਰਾਇਡ ਵਾਸਤੇ ਜਿਵੇਂ ਵਧੀਆ ਹੁੰਦੇ ਨੇ, ਸਾਡੇ ਇਮਿਊਨ ਸਿਸਟਮ ਵਾਸਤੇ ਬਹੁਤ ਵਧੀਆ ਹਨ, ਸਾਡੀ ਇਮਿਊਨਿਟੀ ਨੂੰ ਸਟਰੋਂਗ ਕਰਦੇ ਨੇ। ਅਗਰ ਤੁਸੀਂ 25 ਤੋਂ 30 ਗ੍ਰਾਮ ਰੋਜ਼ਾਨਾ ਖਾਂਦੇ ਹੋ ਤਾਂ, ਇਸ ਤੋਂ ਜ਼ਿਆਦਾ ਨਹੀਂ। ਜ਼ਿਆਦਾ ਖਾਣ ਨਾਲ ਫਿਰ ਕਈ ਤਰ੍ਹਾਂ ਦੇ ਨੁਕਸਾਨ ਹੁੰਦੇ ਆ। ਉਹ ਆਪਾਂ ਕੋਸ਼ਿਸ਼ ਕਰਾਂਗੇ ਕਿਸੇ ਦਿਨ ਪੂਰੀ ਡਿਟੇਲ ਦੇ ਵਿੱਚ ਇਹਦੇ 'ਤੇ ਵੀਡੀਓ ਪਾਈ ਜਾਵੇ। ਔਰ ਇਹ ਕਿਹਨਾਂ ਨੂੰ ਨਹੀਂ ਖਾਣੇ ਚਾਹੀਦੇ? ਜਿਨ੍ਹਾਂ ਨੂੰ ਅਲਰਜੀ ਹੁੰਦੀ ਹੈ। ਅਗਰ ਤੁਹਾਨੂੰ ਕਿਸੇ ਭੋਜਨ ਤੋਂ ਅਲਰਜੀ ਹੈ, ਚਾਹੇ ਪੀਣ ਵਾਲੇ ਪਦਾਰਥ ਤੋਂ ਅਲਰਜੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਅਲਰਜੀ ਹੈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਡਾਕਟਰ ਦੀ ਸਲਾਹ ਤੁਸੀਂ ਜ਼ਰੂਰ ਲਓ, ਅਗਰ ਤੁਸੀਂ ਨਵੇਂ ਸ਼ੁਰੂ ਕਰਨੇ ਆ, ਕਿਉਂਕਿ ਇਹਦੀ ਅਲਰਜੀ ਹਾਲਾਂਕਿ ਬਹੁਤ ਘੱਟ ਮਰੀਜ਼ਾਂ ਦੇ ਵਿੱਚ ਦੇਖੀ ਗਈ ਹੈ, ਲੇਕਿਨ ਹੋ ਜਾਂਦੀ ਹੈ। ਉਹਦੇ ਵਿੱਚ ਉਹਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ? ਮੂੰਹ ਦੇ ਵਿੱਚ ਖਾਰਸ਼ ਹੋਣ ਲੱਗ ਜਾਂਦੀ ਹੈ, ਬੁੱਲ੍ਹਾਂ ਦੇ ਉੱਪਰ ਸੋਜਾਂ ਪੈ ਜਾਂਦੀਆਂ ਨੇ, ਗਲੇ ਦੇ ਵਿੱਚ ਸੋਜ ਪੈ ਜਾਂਦੀ ਹੈ, ਛਪਾਕੀ ਵਰਗੀਆਂ ਨਿਸ਼ਾਨੀਆਂ ਜਿਹੜੀ ਅਰਟੀਕੇਰੀਆਜ਼ ਦੀ ਆ ਜਾਂਦੀਆਂ ਨੇ, ਅਸਥਮਾ ਜਿਨ੍ਹਾਂ ਲੋਕਾਂ ਦਾ ਹੈਗਾ ਉਹ ਵਿਗੜ ਜਾਂਦਾ, ਸਾਹ ਚੜ੍ਹ ਸਕਦਾ, ਜਾਂ ਕੁਝ ਚਮੜੀ ਦੀਆਂ ਸਮੱਸਿਆਵਾਂ ਇਹ ਵੀ ਇਹਦੇ ਵਿੱਚ ਆ ਜਾਂਦੀਆਂ ਨੇ। ਔਰ ਇਸ ਨੂੰ ਨਮਕ ਤੋਂ ਬਗੈਰ ਖਾਣਾ ਚਾਹੀਦਾ। ਅਗਰ ਤੁਸੀਂ ਬਾਜ਼ਾਰੋਂ ਪੈਕ ਕੀਤੇ ਲੈ ਕੇ ਆਉਂਦੇ ਹੋ ਤਾਂ ਉਹਨਾਂ 'ਤੇ ਦੇਖੋ ਕਿ ਨਮਕ ਕਿੰਨਾ ਲੱਗਾ। ਉਹ ਕਿਸੇ ਤਰੀਕੇ ਨਾਲ ਇਹਨਾਂ ਨੂੰ ਵਾਸ਼ ਕਰਕੇ, ਧੋ ਕੇ ਸਾਫ਼ ਪਾਣੀ ਨਾਲ, ਅਤੇ ਨਮਕ ਜਿਹੜਾ ਐਕਸਟਰਾ ਲੱਗਾ ਹੁੰਦਾ ਉਹਨਾਂ ਨੂੰ ਉਤਾਰ ਲੈਣਾ ਚਾਹੀਦਾ, ਕਿਉਂਕਿ ਲੋੜ ਤੋਂ ਜ਼ਿਆਦਾ ਜਿਹੜਾ ਨਮਕ ਲੱਗਾ ਹੁੰਦਾ ਇਹਨਾਂ ਨੂੰ, ਉਹ ਸਾਡੇ ਸਰੀਰ ਵਿੱਚ ਜਾ ਕੇ ਕਈ ਵਾਰੀ ਬਲੱਡ ਪ੍ਰੈਸ਼ਰ ਜਾਂ ਹੋਰ ਗੁਰਦਿਆਂ ਦੀਆਂ ਜਾਂ ਦਿਲ ਦੀਆਂ ਸਮੱਸਿਆਵਾਂ ਸਾਨੂੰ ਪੈਦਾ ਕਰ ਸਕਦਾ। ਵੈਸੇ ਇਹ ਬਹੁਤ ਵਧੀਆ ਹੁੰਦੇ ਨੇ, ਪਰ ਇਹਨਾਂ ਦੀ ਡੋਜ਼ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ। ਅਗਰ ਕਿਸੇ ਨੂੰ ਪਰੇਸ਼ਾਨੀ ਹੈ, ਉਹ ਨਾ ਲਵੇ, ਡਾਕਟਰ ਦੀ ਸਲਾਹ ਜ਼ਰੂਰ ਲੈ ਲਵੇ। ਕਿਸੇ ਦਿਨ ਮੈਂ ਡਿਟੇਲ ਦੇ ਵਿੱਚ ਇਹਦੇ 'ਤੇ ਕੋਈ 20-25 ਮਿੰਟ ਦੀ ਵੀਡੀਓ ਜ਼ਰੂਰ ਪਾ ਕੇ ਤੁਹਾਨੂੰ ਪੇਸ਼ ਕਰਾਂਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ਼੍ਰੀ ਅਕਾਲ।